ਨਸ਼ਾ ਜਿਹੜਾ ਚਿੱਟੇ ਦਾ ਜਿਹੜਾ ਚਿੱਟਾ ਪਦਾਰਥ ਆ, ਇਹ ਬਹੁਤ ਜ਼ਹਿਰੀਲਾ ਤੇ ਖਤਰਨਾਕ ਆ। 18, 20, 20, 30 30 ਸਾਲ ਦੇ ਜਿਹੜੇ ਨੌਜਵਾਨ ਨੇ, ਉਹ ਅਕਸਰ ਓਵਰਡੋਜ਼ ਨਾਲ ਉਹਨਾਂ ਦੀ ਮੌਤ ਹੋ ਰਹੀ ਆ। ਦੇਖੋ, ਮਤਾ ਪਾਉਣਾ ਜ਼ਰੂਰੀ ਆ। ਜੇ ਕੋਈ ਕਰਦਾ ਵੀ ਆ ਤਾਂ ਉਹ ਜਦੋਂ ਮਤਾ ਪੈ ਗਿਆ ਬੰਦਾ ਡਰ ਜਾਂਦਾ ਜੀ ਦੇਖੋ। ਤੇ ਬਾਕੀ ਫਿਰ ਅਸੀਂ ਹੈਗੇ ਆ, ਕੋਈ ਗੱਲ ਨਹੀਂ, ਜੇ ਕੋਈ ਹੈ ਆਦੀ ਆ ਇਹਦਾ ਚਿੱਟੇ ਦਾ, ਉਹ ਸਾਨੂੰ ਮਿਲ ਸਕਦਾ, ਅਸੀਂ ਉਹਨੂੰ ਦਵਾਈ ਜੋ ਹੈ ਮੈਡੀਸਨ ਉਹ ਅਸੀਂ ਉਹਨੂੰ ਆਪਦੇ ਖਰਚੇ ਤੇ ਦੇਵਾਂਗੇ। ਸਰਕਾਰ ਦੇਖੋ, ਜਿਨ੍ਹਾਂ ਨੇ ਕੋਈ ਜਾਇਦਾਦਾਂ ਵੇਚ ਕੇ ਬਣਾਈਆਂ ਨੇ, ਉਹ ਢਹਿ ਢੇਰੀ ਹੋ ਰਹੀਆਂ ਨੇ, ਆਪਾਂ ਰੋਜ਼ ਦੇਖ ਰਹੇ ਹਾਂ ਜੀ, ਬਲਡੋਜ਼ਰ ਚੱਲ ਰਹੇ ਨੇ। ਕਿਤੇ ਨਾ ਕਿਤੇ ਉਹ ਮਾੜੇ ਅਨਸਰਾਂ ਨੂੰ ਵੀ ਸਮਝਣਾ ਚਾਹੀਦਾ ਵੀ ਜਿਹੜੀ ਇਸ ਤਰ੍ਹਾਂ ਦੀ ਆਪਾਂ ਪ੍ਰਾਪਰਟੀ ਬਣਾਉਣੇ ਆ, ਦੇਖੋ ਇੱਕ ਝਟਕੇ 'ਚ ਹੁਣ ਤਾਂ ਰਿਕੁਆਇਰ ਵੀ ਕਰਨ ਲੱਗੀ ਸਰਕਾਰ, ਸੀਜ਼ ਕਰਨ ਲੱਗੀ। ਉਹ ਇਹ ਵੀ ਕਦਮ ਉਹਨਾਂ ਨਾਲ ਸਰਕਾਰ ਦਾ ਬਹੁਤ ਵਧੀਆ ਕਦਮ ਹੈ।
ਪਰ ਸਾਥ ਸਾਰੇ ਪਿੰਡ ਨੂੰ ਦੇਣਾ ਚਾਹੀਦਾ ਇਹਦਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਰਾ ਪਿੰਡ ਹੀ ਮਤਲਬ ਕਿ ਨਾਲ ਰਲ ਮਿਲ ਕੇ ਚੱਲੇ ਨਾ।
ਜਾਂ ਤਾਂ ਉਹ ਇਹ ਚੀਜ਼ਾਂ ਜੋ ਨਸ਼ੇ ਵਾਲੀਆਂ ਨੇ ਚੀਜ਼ਾਂ ਉਹਨੂੰ ਛੱਡ ਦੇਵੇ ਜਾਂ ਫਿਰ ਪਿੰਡ ਛੱਡ ਦੇਵੇ ਜੀ।
ਸਤਿ ਸ਼੍ਰੀ ਅਕਾਲ ਜੀ, Rozana Spokesman tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਅੱਜ ਸੱਤਵਾਂ ਦਿਨ ਹੈ। Punjab ਸਰਕਾਰ ਦੀ ਸਾਰੀ ਕੈਬਨਿਟ ਮੰਤਰੀ, ਪੂਰਾ Punjab ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਕਿ ਪੱਬਾਂ ਭਾਰ ਹੋ ਕੇ Punjab ਦੇ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਜਿਹੜਾ ਕਿ ਲੱਗਿਆ ਹੋਇਆ ਹੈ। ਜਿਹੜਾ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਪਿੰਡਾਂ ਵਿੱਚ ਵੀ ਜਿਹੜਾ ਕਿ ਇਸ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਅਸੀਂ ਪਿੰਡ ਤੋਲੇਵਾਲ ਵਿੱਚ ਖੜੇ ਹਾਂ, ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ ਪਿੰਡ ਤੋਲੇਵਾਲ, ਜੋ ਕਿ ਪਿਛਲੇ ਦਿਨੀ ਕਾਫੀ ਚਰਚਾ ਵਿੱਚ ਰਿਹਾ, ਕਿਉਂਕਿ ਇੱਥੋਂ ਦੇ ਨੌਜਵਾਨ ਸਰਪੰਚ ਨੇ ਜਿਹੜਾ ਕਿ ਇਸ ਪਿੰਡ ਨੂੰ ਬਹੁਤ ਖੂਬਸੂਰਤ ਬਣਾਇਆ। ਕਿਵੇਂ ਬਣਾਇਆ? ਇੱਕ ਬਹੁਤ ਵਧੀਆ ਜਿਹੜੀ ਕਿ ਹੱਟ ਬਣਾਈ, ਪਿੰਡ ਨੂੰ ਸਾਰਾ ਵਾਈਫਾਈ ਕੀਤਾ, ਹੋਰ ਵੀ ਜਿਹੜੀਆਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਕਿ ਸਹੂਲਤਾਂ ਪਿੰਡ ਨੂੰ ਦਿੱਤੀਆਂ। ਸੋ ਇਸ ਸਰਪੰਚ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ ਵੱਲੋਂ ਇੱਕ ਮਤਾ ਜਿਹੜਾ ਪੇਸ਼ ਕੀਤਾ ਗਿਆ ਕਿ ਪਿੰਡ ਦੇ ਵਿੱਚ ਜਿਹੜਾ ਕੋਈ ਨਸ਼ਾ ਵੇਚਣ ਵਾਲਾ ਉਸ ਨੂੰ ਪਿੰਡ ਵਿੱਚ ਰਹਿਣ ਨਹੀਂ ਦੇਣਾ। ਸੋ ਬਹੁਤ ਵੱਡਾ ਕਦਮ ਆ ਜਿਹੜਾ ਕਿ ਇਹ ਆਪਣਾ ਫਰਜ਼ ਨਿਭਾਉਂਦੇ ਹੋਏ ਕਰ ਰਹੇ ਨੇ। ਜਿੱਥੇ ਸਰਕਾਰਾਂ ਵੀ ਆਪਣਾ ਕੰਮ ਕਰ ਰਹੀਆਂ ਨੇ, ਉੱਥੇ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਇਹੋ ਜਿਹੇ ਕੰਮ ਕਰਨੇ ਪੈਣਗੇ, ਤਾਂ ਹੀ ਜਿਹੜਾ ਕਿ ਰਲ ਮਿਲ ਕਰਕੇ ਨਸ਼ੇ ਦੀ ਜਿਹੜੀ ਜੜ ਆ ਉਹ ਵੱਢੀ ਜਾਵੇਗੀ। ਸਾਡੇ ਨਾਲ ਸਰਪੰਚ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਕਹਾਂਗਾ ਲੱਖ ਲੱਖ, ਬਹੁਤ ਵੱਡਾ ਤੁਸੀਂ ਕਦਮ ਕੀਤਾ ਹੈ।
ਦੇਖੋ, ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ, Punjab ਸਰਕਾਰ ਦਾ ਇਹ ਕਦਮ ਹੈ, ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਲੜੀ ਜਾਂਦੀ ਹੈ, ਬੜਾ ਸ਼ਲਾਘਾਯੋਗ ਕਦਮ ਆ। ਅਸੀਂ ਇਹਦਾ ਹਿੱਸਾ ਬਣਦੇ ਹੋਏ, ਜਿਵੇਂ ਪ੍ਰਸ਼ਾਸਨ ਵਾਰ-ਵਾਰ ਮੀਟਿੰਗਾਂ ਕਰ ਰਿਹਾ, ਸੀਐਮ ਸਾਹਿਬ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਰਹੇ ਨੇ, ਪ੍ਰਸ਼ਾਸਨ ਗਰਾਊਂਡ ਤੇ ਪਿੰਡਾਂ ਦੀਆਂ ਪੰਚਾਇਤਾਂ, ਕਲੱਬਾਂ ਨਾਲ ਮੀਟਿੰਗਾਂ ਕਰ ਰਿਹਾ ਤੇ ਹੋਰ ਜਿਹੜੀਆਂ ਕੋਈ ਜਥੇਬੰਦੀਆਂ ਨੇ ਸਭ ਨਾਲ ਮੀਟਿੰਗਾਂ ਕਰ ਰਹੇ ਨੇ ਨਸ਼ਿਆਂ ਦੇ ਖਾਤਮੇ ਲਈ। ਇਸ ਕਰਕੇ ਅਸੀਂ ਵੀ ਇਹਦਾ ਹਿੱਸਾ ਬਣਦੇ ਹਾਂ, ਕਿਉਂਕਿ ਦੇਖੋ ਨਸ਼ਾ ਜਿਹੜਾ ਚਿੱਟੇ ਦਾ ਜਿਹੜਾ ਚਿੱਟਾ ਪਦਾਰਥ ਆ, ਇਹ ਬਹੁਤ ਜ਼ਹਿਰੀਲਾ ਤੇ ਖਤਰਨਾਕ ਆ। 18, 20, 20, 30 30 ਸਾਲ ਦੇ ਜਿਹੜੇ ਨੌਜਵਾਨ ਨੇ, ਉਹ ਅਕਸਰ ਓਵਰਡੋਜ਼ ਨਾਲ ਉਹਨਾਂ ਦੀ ਮੌਤ ਹੋ ਰਹੀ ਆ। ਉਹਨੂੰ ਮੁੱਖ ਰੱਖਦੇ ਦੇਖਦੇ ਹੋਏ ਅਸੀਂ ਇਹ ਮੁਹਿੰਮ ਦਾ ਹਿੱਸਾ ਬਣੇ ਆ ਤੇ ਅਸੀਂ ਅਪੀਲ ਕਰਦੇ ਹਾਂ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਤੁਸੀਂ ਵੀ ਅੱਗੇ ਆਓ ਤੇ ਕਲੱਬਾਂ ਨੂੰ, ਕਲੱਬਾਂ ਦੇ ਪ੍ਰਧਾਨਾਂ ਨੂੰ, ਸਾਰਿਆਂ ਨੂੰ, ਯੂਥ ਨੂੰ ਵੀ ਇਹਦਾ ਖਾਤਮਾ ਕਰਿਆ ਜਾਵੇ।
ਤੁਹਾਡੇ ਕਿਵੇਂ ਦਿਮਾਗ ਵਿੱਚ ਆਇਆ ਵੀ ਇਹ ਮਤਾ ਪਾਈਏ, ਤੁਸੀਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਪਹਿਲੇ ਸਰਪੰਚ ਜਿਹੜਾ ਇਹ ਮਤਾ ਪਾਇਆ, ਜਿਹਨੂੰ ਦੇਖ ਕੇ ਆਉਣ ਵਾਲੇ ਮੈਨੂੰ ਪਤਾ ਦਿਨਾਂ ਵਿੱਚ ਕਾਫੀ ਗੱਲਾਂ, ਕਾਫੀ ਵੀਡੀਓ ਬਾਹਰ ਆਉਣਗੀਆਂ ਵੀ ਉਹ ਪਿੰਡ ਦੇ ਸਰਪੰਚ ਨੇ ਮਤਾ ਪਾ ਲਿਆ, ਉਹ ਤੁਸੀਂ ਪਹਿਲਾ ਨੰਬਰ ਲੈ ਗਏ। ਤੁਸੀਂ ਕਿਵੇਂ ਦਿਮਾਗ 'ਚ ਤੁਹਾਡੀ ਇਹ ਗੱਲ ਆਈ?
ਦੇਖੋ ਜੀ, ਲਗਭਗ ਇੱਕ ਹਫ਼ਤੇ ਵਾਂਗੂ ਹੋ ਗਿਆ ਮੁਹਿੰਮ ਚੱਲਦੀ ਨੂੰ ਤੇ ਉਹ ਜਦੋਂ ਹੁਣ ਮੀਟਿੰਗਾਂ ਹੋ ਰਹੀਆਂ ਨੇ, ਵਾਰ-ਵਾਰ ਪ੍ਰਸ਼ਾਸਨ ਕਰ ਰਿਹਾ, ਪੂਰੀ ਕੈਬਨਿਟ ਲੱਗੀ ਹੋਈ ਆ ਜੋਰਾਂ ਸ਼ੋਰਾਂ ਤੇ।
ਜੀ, ਹੂੰ ਹੂੰ
ਉਸ ਤੋਂ ਬਾਅਦ ਐਸਐਸਪੀ ਸਾਹਿਬ ਲੱਗੇ ਹੋਏ ਨੇ ਸਾਡੇ, ਡੀਐਸਪੀ ਸਾਹਿਬ ਹੋ ਗਏ ਅਮਰਗੜ੍ਹ ਤੋਂ, ਮੈਡਮ ਹੋ ਗਏ ਐਸਐਚਓ, ਇਹ ਵੀ ਸਾਨੂੰ ਵਾਰ-ਵਾਰ ਮੀਟਿੰਗਾਂ, ਸਾਡੀਆਂ 4-5 ਮੀਟਿੰਗਾਂ ਲੈ ਲਈਆਂ ਜੀ ਇਹਨਾਂ ਨੇ।
ਹੂੰ
ਫਿਰ ਉਹਨੂੰ ਅਸੀਂ ਦੇਖਦੇ ਹੋਏ ਤਾਂ ਫਿਰ ਅਸੀਂ ਮਤਾ ਪਾਇਆ ਵੀ ਦੇਖੋ ਮਤਾ ਪਾਉਣਾ ਜ਼ਰੂਰੀ ਆ, ਜੇ ਕੋਈ ਕਰਦਾ ਵੀ ਆ ਤਾਂ ਉਹ ਜਦੋਂ ਮਤਾ ਪੈ ਗਿਆ ਬੰਦਾ ਡਰ ਜਾਂਦਾ ਜੀ ਦੇਖੋ।
ਹੂੰ ਹੂੰ
ਤੇ ਬਾਕੀ ਫਿਰ ਅਸੀਂ ਹੈਗੇ ਆ, ਕੋਈ ਗੱਲ ਨਹੀਂ, ਜੇ ਕੋਈ ਹੈ ਆਦੀ ਆ ਇਹਦਾ ਚਿੱਟੇ ਦਾ, ਉਹ ਸਾਨੂੰ ਮਿਲ ਸਕਦਾ, ਅਸੀਂ ਉਹਨੂੰ ਦਵਾਈ ਜੋ ਹੈ ਮੈਡੀਸਨ ਉਹ ਅਸੀਂ ਉਹਨੂੰ ਆਪਦੇ ਖਰਚੇ ਤੇ ਦਵਾਵਾਂਗੇ।
ਹੂੰ ਹੂੰ ਕਿਵੇਂ ਤੁਹਾਡੇ ਪਿੰਡ ਵਿੱਚ ਕੋਈ ਤੁਹਾਡੇ ਨਿਗਾਹ 'ਚ ਆਇਆ ਕਿ ਤੁਹਾਡੇ ਕੋਲ ਜਾਂ ਕਿਸੇ ਨੇ ਪਹੁੰਚ ਕੀਤੀ ਹਜੇ ਤੱਕ, ਜਾਂ ਲੱਗ ਰਿਹਾ ਤੁਹਾਨੂੰ ਵੀ ਕੋਈ ਹੈਗਾ ਜਿਹਨੂੰ ਦਵਾਈ ਦੀ ਲੋੜ ਆ?
ਨਹੀਂ, ਬਿਲਕੁਲ ਨਹੀਂ ਜੀ, ਹਜੇ ਵੈਸੇ ਦੇਖੋ ਇਹ ਜਨਤਕ ਨਹੀਂ ਗੱਲਾਂ ਆਪਾਂ ਕਰ ਸਕਦੇ, ਚਲੋ ਸਾਨੂੰ ਆਉਂਦੇ ਵੀ ਨੇ, ਉਹ ਥੋੜ੍ਹਾ ਜਿਹਾ ਹੈਗਾ ਪਰਸਨਲ, ਅਸੀਂ ਉਹਨਾਂ ਨੂੰ ਉਹ ਢੰਗ ਨਾਲ ਦਵਾਈ ਦਵਾਵਾਂਗੇ ਜੀ।
ਹੂੰ ਹੂੰ ਜੀ ਜੀ ਹੂੰ ਸੋ ਕਿਵੇਂ ਜੀ, ਬਹੁਤ ਵਧੀਆ ਕਦਮ ਆ ਜਿਹੜਾ ਕਿ ਸਰਪੰਚ ਸਾਹਿਬ ਦਾ, ਜਿਹੜਾ ਕਿ ਸਰਪੰਚ ਸਾਹਿਬ ਮੈਂ ਤੁਹਾਨੂੰ ਗੱਲ ਕਹੂੰਗਾ ਰਲ ਕੇ ਜਿਹੜਾ ਨਸ਼ੇ ਨੂੰ ਜੜ ਤੋਂ ਖਤਮ, ਜਿਵੇਂ ਆ ਪਹਿਲਾਂ ਕਹਿੰਦੇ ਵੀ ਸਰਕਾਰ ਨੇ ਕੀ ਕੀਤਾ ਹੁੰਦਾ, ਆਪਾਂ ਕਹਿੰਦੇ ਲੋਕ ਬਹੁਤ ਗੱਲਾਂ ਕਰ, ਵਿਰੋਧੀਆਂ ਪਾਰਟੀ ਗੱਲ ਕਰ ਦਿੰਦੇ ਨੇ, ਪਰ ਜੇ ਸਰਪੰਚ ਨੀਚੇ ਪੱਧਰ ਤੇ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਕਦਮ ਚੁੱਕਣਗੇ ਤਾਂ ਹੀ ਜਿਹੜਾ ਕਿ ਇਹ ਖਤਮ ਹੋ ਸਕਦਾ।
ਬਿਲਕੁਲ ਜੀ, ਅੱਗੇ ਸਰਕਾਰਾਂ ਤੇ ਬਲੇਮ ਲਾਉਂਦੇ ਤੇ ਜੀ ਆਪਾਂ ਸਾਰੇ ਵੀ ਸਰਕਾਰਾਂ ਬਕਾਉਂਦੀਆਂ ਨੇ, ਜੇ ਹੁੰਦਾ ਉਹ ਹੁੰਦਾ।
ਹੂੰ ਹਾਂ ਹਾਂ
ਦੇਖੋ ਹੁਣ ਤਾਂ ਸਰਕਾਰ ਵੀ ਤੁਹਾਡੇ ਨਾਲ ਖੜੀ ਆ।
ਜੀ, ਸਹੀ ਗੱਲ।
ਸਰਕਾਰ ਦੇਖੋ ਜਿਨ੍ਹਾਂ ਨੇ ਕੋਈ ਜਾਇਦਾਦਾਂ ਵੇਚ ਕੇ ਬਣਾਈਆਂ ਨੇ, ਉਹ ਢਹਿ ਢੇਰੀ ਹੋ ਰਹੀਆਂ ਨੇ, ਆਪਾਂ ਰੋਜ਼ ਦੇਖ ਰਹੇ ਹਾਂ ਜੀ ਬਲਡੋਜ਼ਰ ਚੱਲ ਰਹੇ ਨੇ।
ਹੂੰ ਹੋ ਰਹੀ ਹੈ। ਹੂੰ ਹੂੰ
ਕਿਤੇ ਨਾ ਕਿਤੇ ਉਹ ਮਾੜੇ ਅਨਸਰਾਂ ਨੂੰ ਵੀ ਸਮਝਣਾ ਚਾਹੀਦਾ ਵੀ ਜਿਹੜੀ ਇਸ ਤਰ੍ਹਾਂ ਦੀ ਆਪਾਂ ਪ੍ਰਾਪਰਟੀ ਬਣਾਉਂਦੇ ਆ, ਦੇਖੋ ਇੱਕ ਝਟਕੇ 'ਚ ਹੁਣ ਤਾਂ ਰਿਕੁਆਇਰ ਵੀ ਕਰਨ ਲੱਗੀ ਸਰਕਾਰ, ਸੀਜ਼ ਕਰਨ ਲੱਗੀ, ਉਹ ਇਹ ਵੀ ਕਦਮ ਉਹਨਾਂ ਦਾ ਸਰਕਾਰ ਦਾ ਬਹੁਤ ਵਧੀਆ ਕਦਮ ਆ ਜੀ।
ਸਹੀ ਗੱਲ। ਹੂੰ ਕਿਵੇਂ ਕਹੋਗੇ, ਸਰਪੰਚ ਸਾਹਿਬ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਇਹ, ਕਿਵੇਂ ਲੱਗ ਰਿਹਾ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਤਰ੍ਹਾਂ ਦੇ ਨਾਲ ਹੋਰ ਸਰਪੰਚ ਵੀ ਕਰਨਗੇ, ਜਾਂ ਕਹਿ ਦਈਏ ਵੀ ਖਾਤਮਾ ਜੜ ਤੋਂ ਵੱਢਿਆ ਜਾਊਗਾ?
ਬਿਲਕੁਲ ਜੀ, ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਸਾਡਾ ਸਾਰਿਆਂ ਦਾ ਫਰਜ਼ ਆ। ਦੇਖੋ, ਨਸ਼ਾ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਕੋਈ ਵੀ ਚੰਗਾ ਨਹੀਂ ਕਰਦਾ, ਨਾ ਤਾਂ ਤੁਹਾਡਾ ਜਿਹੜਾ ਕੋਈ ਆਦੀ ਆ ਉਹਦਾ ਪਰਿਵਾਰ ਵੀ ਉਹਦੇ ਤੋਂ ਪਰੇਸ਼ਾਨ ਆ, ਈਵਨ ਕਿ ਜਿਹੜਾ ਕਰ ਰਿਹਾ ਉਹ ਵੀ ਇਹ ਦਲਦਲ 'ਚ ਫਸ ਚੁੱਕਿਆ।
ਹੂੰ ਹੂੰ
ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਅਗਰ ਸਾਡੇ ਸਮਝਾਉਣ ਨਾਲ ਜਾਂ ਸਾਡੇ ਕਿਸੇ ਐਸੇ ਕਦਮ ਚੱਕਣ ਨਾਲ ਕਿਸੇ ਦਾ ਘਰ ਦਾ ਪਰਿਵਾਰ ਦਾ ਕੋਈ ਫਾਇਦਾ ਹੁੰਦਾ ਤਾਂ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਅੱਗੇ ਆਉਣਾ ਚਾਹੀਦਾ। ਸਰਕਾਰ ਨੇ ਜੋ ਮੁਹਿੰਮ ਚਲਾਈ ਆ ਬੜੀ ਚੰਗੀ ਗੱਲ ਆ, ਅਸੀਂ welcome ਕਰਦੇ ਹਾਂ ਸੀਐਮ ਸਾਹਿਬ ਦਾ, ਸਾਰੇ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਪੂਰੀ ਤਰ੍ਹਾਂ ਨਸ਼ੇ ਦਾ ਜਿਹੜਾ ਖਾਤਮਾ ਇਹ Punjab 'ਚੋਂ ਹੋਵੇ ਔਰ ਜੋ ਕਲੰਕ ਸਾਡੇ ਮੱਥੇ ਤੇ ਲੱਗਿਆ ਇਹਨੂੰ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਧੋ ਸਕਦੇ ਹਾਂ।
ਹੂੰ
ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਪ੍ਰਸ਼ਾਸਨ ਦਾ ਜ਼ਰੂਰ ਸਾਥ ਦਈਏ ਔਰ ਜਿਹੜੇ ਭਟਕੇ ਨੌਜਵਾਨ ਨੇ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਉਹਨਾਂ ਨੂੰ ਸਮਝਾਈਏ ਔਰ ਉਹ ਸਹੀ ਤਰੀਕੇ ਨਾਲ ਇਹ ਚੀਜ਼ ਤੋਂ ਛੁਟਕਾਰਾ ਪਾ ਸਕਣ। ਆਪਾਂ ਉਹਨਾਂ ਦੀ ਕੋਈ ਮੈਡੀਕਲੀ ਜਾਂ ਫਿਜ਼ੀਕਲੀ ਕਿਸੇ ਵੀ ਤਰ੍ਹਾਂ ਦੀ ਕੋਈ ਖੁਰਾਕ ਦੇ ਕੇ ਜਾਂ ਜਿਵੇਂ ਵੀ ਆਪਾਂ ਪਿੰਡ ਲੈਵਲ 'ਤੇ ਜਾਂ ਕਲੱਬ ਦੇ ਲੈਵਲ 'ਤੇ ਪੰਚਾਇਤ ਦੇ ਤੌਰ 'ਤੇ ਆਪਾਂ ਉਹਨਾਂ ਦੀ ਸਾਤੋਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੀ ਕੋਈ ਜ਼ਰੂਰਤ ਆ ਤਾਂ ਅਸੀਂ ਹਰ ਮਦਦ ਵਾਸਤੇ ਤਿਆਰ ਹਾਂ। ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਆ ਤਾਂ ਉਹਦਾ ਨਾਮ ਵੀ ਜਨਤਕ ਨਹੀਂ ਕਰਿਆ ਜਾਊਗਾ, ਪਰਸਨਲੀ ਆ ਕੇ ਕੋਈ ਚੀਜ਼ ਦਾ ਆਦੀ ਆ ਤਾਂ ਉਹ ਮਿਲ ਸਕਦਾ, ਅਸੀਂ ਬਿਲਕੁਲ ਉਹਦੀ ਸਾਰੇ ਜਣੇ ਹੈਲਪ ਕਰਾਂਗੇ।
ਹੂੰ ਜੀ ਹੂੰ ਬਾਕੀ ਜੀ ਕੋਈ ਪਿੰਡ ਦਾ ਚਾਹੇ ਸਰਪੰਚ ਆ, ਚਾਹੇ ਕੋਈ ਸੀਐਮ ਆ, ਪਰ ਇੱਕ ਇਨਸਾਨ ਹੋਣ ਦੇ ਨਾਤੇ ਸਾਨੂੰ ਸਭ ਨੂੰ ਇਹ ਚਾਹੀਦਾ ਨਾ ਵੀ ਰਲ ਮਿਲ ਕੇ ਅਸੀਂ ਇਸ ਤਰ੍ਹਾਂ ਦੇ ਕਦਮ ਚੁੱਕੇ, ਸਾਡਾ Punjab ਪਹਿਲਾਂ ਵਾਂਗੂ ਸੋਨੇ ਦੀ ਚਿੜੀ ਬਣ ਸਕੇ।
ਦੇਖੋ ਹਾਂਜੀ, ਜਿਵੇਂ ਹੁਣ ਆਪਣੀ ਸਰਕਾਰ ਨੇ ਚਲਾਇਆ ਭਗਵੰਤ ਸਿੰਘ ਮਾਨ ਨੇ, ਤੇ ਬਹੁਤ ਵਧੀਆ ਉਪਰਾਲਾ ਹੈ। ਇਹ ਰਲ ਮਿਲ ਕੇ ਸਾਰੇ ਪਿੰਡ ਨੂੰ ਇਹ ਕਰਨਾ ਚਾਹੀਦਾ, ਪਾਰਟੀਆਂ ਤੋਂ ਉੱਤੇ ਉੱਠ ਕੇ, ਕਿਉਂਕਿ ਇਹ ਕੋਈ ਇਕੱਲੇ ਦਾ ਕੰਮ ਨਹੀਂ ਹੈਗਾ। ਦੇਖੋ ਜਿਵੇਂ ਸਰਪੰਚ ਸਾਹਿਬ ਨੇ ਮਤਾ ਪਾਤਾ, ਪੰਚਾਇਤ ਨੇ, ਬਹੁਤ ਵਧੀਆ ਗੱਲ ਹੈਗੀ, ਪਰ ਸਾਥ ਸਾਰੇ ਪਿੰਡ ਨੂੰ ਦੇਣਾ ਚਾਹੀਦਾ ਇਹਦਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਰਾ ਪਿੰਡ ਹੀ ਮਤਲਬ ਕਿ ਨਾਲ ਰਲ ਮਿਲ ਕੇ ਚੱਲੇ ਨਾ, ਤੇ ਬਹੁਤ ਵਧੀਆ ਗੱਲ ਹੈ ਮੇਰੇ ਹਿਸਾਬ ਨਾਲ ਵੀ ਫੇਰ ਹੀ ਨਸ਼ਾ ਆਪਾਂ ਖਤਮ ਕਰ ਸਕਦੇ ਹਾਂ Punjab ਦੇ ਵਿੱਚ।
ਵਾਕਈ ਤੁਸੀਂ ਕਹੋਗੇ, ਕਿਵੇਂ ਲੱਗਦਾ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਹੋਰ ਪਿੰਡਾਂ 'ਚ ਵੀ ਪੈਣੇ ਚਾਹੀਦੇ ਨੇ ਤੁਹਾਡੇ ਹਿਸਾਬ ਨਾਲ, ਵੀ ਇਸ ਤਰ੍ਹਾਂ ਫਿਰ ਜਿਹੜਾ ਕਿ ਨਸ਼ੇ ਦੀ ਜੜ ਅਸੀਂ ਕੱਟਣ 'ਚ ਸਾਰੇ ਕਾਮਯਾਬ ਹੋਵਾਂਗੇ?
ਹਾਂਜੀ, ਸੀਐਮ ਸਾਹਿਬ ਜੀਆਂ ਦਾ ਜੋ ਉਪਰਾਲਾ ਹੈ ਜੀ, ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਐਸਓ ਸਾਹਿਬ ਦਾ ਜੋ ਉਪਰਾਲਾ ਜੀ, ਬਹੁਤ ਵਧੀਆ ਜੀ। ਸਾਡੀ ਤੋਲੇਵਾਲ ਦੀ ਪੰਚਾਇਤ ਨੇ ਜੀ ਮਤਾ ਪਾਇਆ ਕਿ ਜੋ ਚਿੱਟੇ ਦਾ ਤਸਕਰ ਹੈ ਜੀ, ਜਾਂ ਤਾਂ ਉਹ ਇਹ ਚੀਜ਼ਾਂ ਜੋ ਨਸ਼ੇ ਵਾਲੀਆਂ ਨੇ ਚੀਜ਼ਾਂ ਉਹਨੂੰ ਛੱਡ ਦੇਵੇ ਜਾਂ ਫਿਰ ਪਿੰਡ ਛੱਡ ਦੇਵੇ ਜੀ, ਕਿਉਂਕਿ ਇਹ ਨਸ਼ਾ ਹੈ ਜੀ ਜੋ ਇਹ ਨੌਜਵਾਨੀ ਨੂੰ ਕੁਰਾਹੇ ਪਾ ਰਿਹਾ ਹੈ ਜੀ। ਤੇ ਸਾਡੀ ਬੇਨਤੀ ਹੈ ਜੀ ਨੌਜਵਾਨਾਂ ਨੂੰ ਜੋ ਨਸ਼ਾ ਕਰਦੇ ਨੇ ਜੀ, ਵੀ ਉਹ ਆਪਣਾ ਨਸ਼ਾ ਤਿਆਗ ਕੇ ਆਪਣੀ ਸਹੀ ਲਾਈਨ ਤੇ ਆਉਣ, ਮਾਤਾ ਪਿਤਾ ਦੀ ਆਗਿਆ 'ਚ ਰਹਿਣ ਜੀ, ਕਿਉਂਕਿ ਜਿਹੜੇ ਨਸ਼ੇ ਦੇ ਤਸਕਰ ਨੇ ਜੀ ਉਹ ਵੀ ਗਲਤ ਲਾਈਨ ਤੇ ਪਾ ਰਹੇ ਨੇ ਜੀ ਨੌਜਵਾਨੀ ਨੂੰ, ਤੇ ਨੌਜਵਾਨ ਵੀ ਅੱਗਿਓਂ ਗਲਤ ਰਾਹ ਤੇ ਪਾ ਕੇ ਜੀ ਕੁਰਾਹੇ ਪੈ ਰਹੇ ਨੇ। ਮੈਂ ਇਹੀ ਬੇਨਤੀ ਕਰਦਾ ਹਾਂ ਜੀ, ਪੰਚਾਇਤ ਦੀਆਂ ਦਾ ਸਾਡਾ ਜਗਵੀਰ ਸਿੰਘ ਰੋਸ਼ੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮਤਾ ਪਾਸ ਕਰਕੇ ਜੀ ਤੇ ਨੌਜਵਾਨਾਂ ਨੂੰ ਸਿੱਧੇ ਰਾਹੇ ਪਾਉਣ ਦਾ ਉਪਰਾਲਾ ਕੀਤਾ ਹੈ ਜੀ।
ਸੋ ਵਾਕਈ ਜੀ, ਅਗਰ ਇਸੇ ਤਰ੍ਹਾਂ ਦੀ ਤੁਸੀਂ ਹੁਣ ਕੁਝ ਦਿਨਾਂ ਤੋਂ ਪਹਿਲਾਂ ਦੇ ਲਾ ਕੇ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਦੇਖਦੇ ਹੋ ਕਿ ਇੱਕ ਵੱਡੇ ਅਫਸਰ ਨਸ਼ੇੜੀਆਂ ਦੇ, ਨਸ਼ੇ ਵੇਚਣ ਵਾਲਿਆਂ ਦੇ ਦਰਾਂ ਅੱਗੇ ਜਾ ਕੇ ਇਹ ਗੱਲਾਂ ਕਹਿੰਦੇ ਨੇ ਵੀ ਜਾਂ ਤਾਂ ਤੁਸੀਂ ਪਿੰਡ ਛੱਡ ਦਿਓ ਜਾਂ ਤੁਸੀਂ ਜਿਹੜਾ ਕਿ ਨਸ਼ਾ ਵੇਚਣਾ ਛੱਡ ਦਿਓ। ਪਰ ਅਗਰ ਸਰਪੰਚ, ਹਰੇਕ ਪਿੰਡ ਦਾ ਸਰਪੰਚ ਇਹ ਗੱਲ ਕਹੇ ਕਿ ਆਪਣੇ ਪਿੰਡ ਨੂੰ ਮਤਾ ਪਾਵੇ, ਇਹ ਗੱਲ ਕਹੇ, ਤਾਂ ਉਹ ਦਿਨ ਦੂਰ ਨਹੀਂ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਛੇੜਿਆ ਗਿਆ ਮੁਹਿੰਮ ਇਹ ਇੱਕ ਕਾਮਯਾਬ ਸਿੱਧ ਹੋਵੇਗੀ ਅਤੇ ਸਾਡਾ Punjab ਨਸ਼ਾ ਮੁਕਤ Punjab ਹੋਵੇਗਾ। ਮਲੇਰਕੋਟਲਾ ਤੋਂ ਪਰਮਜੀਤ ਸਿੰਘ ਵਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ।